ਦੀ ਢਾਬ ਦੇ ਉੱਤੇ ਮੁਗਲਾਂ ਦਾ ਸਾਹਮਣਾ ਕਰੇ ਜੰਗ ਦੇ ਮੈਦਾਨ ਅੰਦਰ, ਕੌਮ ਖਾਤਰ, ਧਰਮ ਖਾਤਰ ਤੇ ਆਪਾ ਵਾਰ ਦੇਣ ਵਾਲੇ ਜਿਨ੍ਹਾਂ ਸਿੱਖੀ ਨਾਲ ਪਿਆਰ ਕੀਤਾ, ਰੋਲ ਮਾਡਲ ਤੇ ਉਹ ਸਾਡੇ ਜਿਨ੍ਹਾਂ ਨੇ, ਪੜ੍ਹ ਵੀ ਲਿਓ ਪਿਆਰ ਵਿੱਚ ਸਾਰੇ, ਉਹ ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ, ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਆ ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ। ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ। ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਉਹ ਸਿੱਖੀ ਨਾਲ ਕੀਤਾ ਹੈ ਪਿਆਰ, ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ। ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ। ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ। ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਪਿਆਰੇ ਜੀ ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ, ਪਿਆਰਿਓ ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਪਿਆਰੇ ਜੀ ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ, ਪਿਆਰਿਓ ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਪਿਆਰੇ ਜੀ ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ, ਪਿਆਰਿਓ ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਉਹ ਸਿੱਖੀ ਦੇ ਉੱਤੋਂ ਜੀ ਜਾਨਾਂ ਵਾਰੀਆਂ, ਸਿੱਖੀ ਦੇ ਉੱਤੋਂ ਜੀ ਜਾਨਾਂ ਵਾਰੀਆਂ।
ਸਿੱਖੀ ਦੇ ਉੱਤੋਂ ਜੀ ਜਾਨਾਂ ਵਾਰੀਆਂ, ਸਿੱਖੀ ਦੇ ਉੱਤੋਂ ਜੀ
ਜਾਨਾਂ ਵਾਰੀਆਂ। ਸਿੱਖੀ ਦੇ ਉੱਤੋਂ ਜੀ ਜਾਨਾਂ ਵਾਰੀਆਂ, ਸਿੱਖੀ ਦੇ ਉੱਤੋਂ ਜੀ ਜਾਨਾਂ ਵਾਰੀਆਂ।
ਉਹ ਸਿੱਖੀ ਨਾਲ ਪਿਆਰ ਕੀਤਾ ਹੈ ਪਿਆਰ, ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ। ਉਹ ਜਿਨ੍ਹਾਂ ਸਿੱਖੀ ਨਾਲ ਕੀਤਾ ਹੈ ਪਿਆਰ,
ਉੱਤੋਂ ਜਾਨਾਂ ਵਾਰੀਆਂ।
ਸਿੱਖੀ ਨਾਲ ਕੀਤਾ ਹੈ ਪਿਆਰ,
ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ,
ਜਿੰਨਾ ਸਿੱਖੀ ਨਾਲ ਕੀਤਾ ਪਿਆਰ,
ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ,
ਜਿੰਨਾ ਸਿੱਖੀ ਨਾਲ ਕੀਤਾ ਹੈ ਪਿਆਰ,
ਸਿੱਖੀ ਦੇ ਉੱਤੋਂ ਜਾਨਾਂ ਵਾਰੀਆਂ।
ਸੂਰਾ ਸੋ ਪਹਿਚਾਨੀਐ
ਜੋ ਲੜੈ ਦੀਨ ਕੇ ਹੇਤ,
ਪੁਰਜਾ ਪੁਰਜਾ
ਕੱਟ ਮਰੈ ਕਬਹੂ ਨਾ ਛੱਡ ਖੇਤ।
ਉਹ ਹੈ ਸਾਡੀ ਜ਼ਿੰਦਗੀ ਦੇ ਰੋਲ ਮਾਡਲ, ਜਿਨ੍ਹਾਂ ਕੌਮ ਖਾਤਰ, ਧਰਮ ਖਾਤਰ, ਗੁਰੂ ਦੇ ਬਚਨਾਂ ਖਾਤਰ ਆਪਾ ਵਾਰਿਆ, ਗੁਰੂ ਦਾ ਹੁਕਮ ਮੰਨਿਆ, ਬਚਨ ਮੰਨਿਆ। ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ।
ਜੇਤਾ
ਗੁਰੂ ਦਾ ਬਚਨ। ਬਾਬਾ ਲਹਿਣਾ ਜੀ ਕਰਤਾਰਪੁਰ ਸਾਹਿਬ ਗਏ, ਸੇਵਾ 'ਚ ਜੁਟੇ ਗੁਰੂ ਨਾਨਕ ਸਾਹਿਬ ਦੀ, ਤੇ ਜਿਹੜਾ ਬਚਨ ਬਾਬੇ ਲਹਿਣੇ ਨੇ ਮੰਨਿਆ ਤੁਹਾਡੇ ਸਾਹਮਣੇ ਹੈ। ਗੁਰਮੁਖੋ, ਸਿੱਖਾਂ ਦੇ ਘਰ ਦਾ ਜਨਮਿਆ ਤੇ ਸਿੱਖ ਬਣ ਜਾਈ, ਗੁਰੂ ਦੇ ਬਚਨ ਮੰਨ ਲਈਏ। ਜਿਨ੍ਹਾਂ ਅਜੇ ਤੱਕ ਨਹੀਂ ਮੰਨਿਆ, ਜਿਨ੍ਹਾਂ ਮੰਨਿਆ ਦਾਸ ਉਹਨਾਂ ਨੂੰ ਸਜਦਾ ਕਰਦਾ, ਸਤਕਾਰ ਉਹਨਾਂ ਦੇ ਚਰਨਾਂ ਤੇ ਬਾਰ-ਬਾਰ ਨਮਸਕਾਰ, ਜਿਹੜੇ ਗੁਰੂ ਦਾ ਬਚਨ ਮੰਨ ਕੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਆ, ਗੁਰੂ ਵਾਲੇ ਬਣੇ ਆ। ਤੇ ਜਿਹੜੇ ਅਜੇ ਤੱਕ ਗੁਰਮੁਖ ਪਿਆਰਿਓ ਪਰੇ ਆ, ਉਹਨਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਗੁਰੂ ਦਾ ਬਚਨ, ਗੁਰੂ ਦਾ ਹੁਕਮ ਮੰਨ ਲਈਏ। ਬਾਬੇ ਲਹਿਣੇ ਨੇ ਸੇਵਾ ਕੀਤੀ ਗੁਰੂ ਨਾਨਕ ਦੇ ਦਰ ਦੀ, ਹੁਕਮ ਮੰਨਿਆ। ਜੇ ਬਰਤਨ ਇੱਕ ਚਿੱਕੜ ਵਿੱਚ ਡਿੱਗ ਪਿਆ ਨਾਲੇ ਵਿੱਚ, ਤੇ ਗੁਰੂ ਨਾਨਕ ਸਾਹਿਬ ਨੇ ਆਖਿਆ ਬਰਤਨ ਕੱਢਣਾ। ਇਤਿਹਾਸਕ ਸਾਖੀਆਂ ਮੈਂ ਸਾਰੇ ਮਾਤਰ ਬੇਨਤੀ ਕਰਾਂ। ਗੁਰੂ ਨਾਨਕ ਸਾਹਿਬ ਨੇ ਆਖਿਆ ਚਿੱਕੜ 'ਚ ਕੌਲ ਡਿੱਗ ਪਿਆ, ਬਰਤਨ ਡਿੱਗ ਪਿਆ, ਇੱਕ ਬਾਟਾ ਚਿੱਕੜ ਵਿੱਚ ਨਾਲੇ ਗੰਦੇ 'ਚ ਡਿੱਗ ਪਿਆ, ਇਹਨੂੰ ਬਾਹਰ ਕੱਢਣਾ। ਬਾਬਾ ਸ੍ਰੀ ਚੰਦ ਜੀ ਨੇ ਵੀ ਜਵਾਬ ਦੇ ਦਿੱਤਾ, ਬਾਕੀ ਸੇਵਾਦਾਰਾਂ ਦਾ ਵੀ ਜਵਾਬ। ਆਖਿਆ ਗੁਰੂ ਨਾਨਕ ਸਾਹਿਬ ਮੈਂ ਤੁਹਾਡਾ ਪੁੱਤਰ ਆ, ਚਿੱਕੜ 'ਚ ਹੱਥ ਮਾਰਦਾ ਚੰਗਾ ਲੱਗੂਗਾ? ਲੋਕ ਕੀ ਕਹਿਣਗੇ, ਬਾਬੇ ਨਾਨਕ ਦਾ ਹੱਥ ਪੁੱਤਰ ਤੇ ਚਿੱਕੜ 'ਚ ਹੱਥ ਡੋਬੀ ਬੈਠਾ। ਮਹਾਰਾਜ ਔਖਾ ਕੰਮ ਹੈ ਸਤਿਗੁਰ, ਨਾਲੇ ਜਿਹੜਾ ਚਿੱਕੜ 'ਚ ਡਿੱਗ ਪਿਆ ਨੂੰ ਕੱਢਣ ਦੀ ਲੋੜ ਕੀ ਆ? ਬੜੇ ਬਰਤਨ ਨੇ ਲੰਗਰ ਵਿੱਚ ਪਏ, ਸੱਚੇ ਪਾਤਸ਼ਾਹ ਕੋਈ ਬਰਤਨਾਂ ਕੌਲਿਆਂ ਦੀ ਕੋਈ ਕਮੀ ਆ? ਸੱਚੇ ਪਾਤਸ਼ਾਹ ਮਹਾਰਾਜ ਬੜੇ ਬਰਤਨ ਨੇ ਲੰਗਰ ਵਿੱਚ, ਜਿਹੜਾ ਡਿੱਗ ਪਿਆ ਡਿੱਗਾ ਰਹਿਣ ਦੋ ਚਿੱਕੜ 'ਚ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਰ-ਬਾਰ ਵਚਨ ਕੀਤਾ ਪਰ ਮੰਨ ਨਾ ਸਕੇ। ਗੁਰਬਾਣੀ ਦਾ ਬਚਨ ਭਾਈ ਸੱਤੇ ਬਲਵੰਡੇ ਦੀ ਵਾਰ ਪੜ੍ਹਦਿਆਂ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮਰਟੀਐ, ਕਿ ਸਤਿਗੁਰ ਦੇ ਪੁੱਤਰ ਸਤਿਗੁਰ ਦਾ ਬਚਨ ਮੰਨ ਨਾ ਸਕੇ। ਤੁਸੀਂ ਸਾਰੇ ਟਕਸਾਲੀ ਵਿਦਵਾਨ ਬੈਠੇ ਹੋ, ਮੇਰੇ ਨਾਲੋਂ ਸਿਆਣੇ ਹੋ। ਸ਼ੁੱਧ ਪਾਠ ਪੁੱਤਰੀ ਬਿੰਦੀ ਦਾ ਉਚਾਰਨ ਜੇ ਸਿੱਧਾ ਕਹਤਾ ਪੁੱਤਰੀ ਕੌਲ ਨਾ ਪਾਲਿਓ, ਤੇ ਪੁੱਤਰੀ ਦਾ ਅਰਥ ਹੁੰਦਾ ਬੇਟੀ। ਇਤਿਹਾਸ 'ਚ ਐਸਾ ਪ੍ਰਸੰਗ ਹੀ ਨਹੀਂ ਆਉਂਦਾ ਕਿਸੇ ਗੁਰੂ ਸਾਹਿਬ ਦੀ ਪੁੱਤਰੀ ਨੇ ਗੁਰੂ ਦਾ ਹੁਕਮ ਨਾ ਮੰਨਿਆ ਹੋਵੇ। ਪੁੱਤਰੀਆਂ ਤੇ ਆਗਿਆਕਾਰੀ ਬੀਬੀ ਭਾਨੀ ਜੀ, ਬੀਬੀ ਦਾਨੀ ਜੀ, ਬੀਬੀ ਅਮਰੋ ਜੀ, ਬੀਬੀ ਵੀਰੋ ਜੀ, ਗੁਰੂ ਸਾਹਿਬਾਨਾਂ ਦੀਆਂ ਪੁੱਤਰੀਆਂ ਸਤ ਬਚਨ ਦੀਆਂ ਅਧਿਕਾਰੀ। ਪੁੱਤਰੀ ਕੌਲ ਨਾ ਪਾਲਿਓ ਨਹੀਂ, ਬਿੰਦੀ ਉਚਾਰਨ ਮਾਤਰ ਪੁੱਤਰੀ ਬਹੁ ਵਚਨ ਬਣ ਜਾਊਗਾ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮਰੜ। ਗੁਰੂ ਦਾ ਕੌਲ, ਗੁਰੂ ਦਾ ਬਚਨ ਮੰਨ ਨਾ ਸਕੇ, ਸ਼ੁੱਧ ਉਚਾਰਨ। ਬਿੰਦੀ ਦੇ ਨਾਲ ਵੀ ਅਰਥ ਦਾ ਫਰਕ ਪੈ ਜਾਂਦਾ, ਕਿਸੇ ਜਗ੍ਹਾ ਲੱਗ ਜਾਵੇ ਅਰਥ ਵਿਗੜ ਜਾਂਦਾ ਤੇ ਕਿਸੇ ਜਗ੍ਹਾ ਲੱਗ ਜਾਵੇ ਅਰਥ ਬਣ ਜਾਂਦਾ, ਅਦਕ ਦੇ ਨਾਲ ਫਰਕ ਪੈ ਜਾਂਦਾ। ਜਬ ਰਾਮ ਨਾਮ ਮਨ ਲਾਗਾ ਜਮ ਲੱਜਾਏ ਕਰ ਭਾਗਾ। ਲੱਜਾ, ਲੱਜਾ ਦਾ ਅਰਥ ਹੁੰਦਾ ਸ਼ਰਮ। ਜਦੋਂ ਬੰਦਾ ਰੱਬ ਨਾਲ ਜੁੜਿਆ, ਜਿਹੜੇ ਜਮਾਂ ਦੀ ਡਿਊਟੀ ਲੱਗੀ ਸੀ ਉਹ ਸ਼ਰਮਸ਼ਾਰ ਹੋ ਕੇ ਭੱਜ ਗਏ ਵੀ ਬੰਦਾ ਤੇ ਰੱਬ ਦੇ ਨਾਲ ਜੁੜਿਆ ਬੈਠਾ ਹੈ। ਜਮ ਨਹੀਂ ਉੱਥੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਜਬ ਰਾਮ ਨਾਮ ਮਨ ਲਾਗਾ ਜਮ ਲੱਜਾਏ ਕਰ ਭਾਗਾ, ਲੱਜਾ ਦੇ ਸਹਿਤ ਜਦਕ ਨਾ ਲਾਈ ਅਸ਼ੁੱਧ ਉਚਾਰਨ ਹੋ ਜਾਣਾ। ਵਿਦਵਾਨ ਸਾਧੂ ਬੈਠੇ ਆ, ਸੰਤ ਬਾਬਾ ਪ੍ਰਤਾਪ ਸਿੰਘ ਜੀ ਲੰਗੇ ਆਣੇ ਵਾਲੇ ਆਏ ਆ, ਗੁਰਮੁਖ ਪਿਆਰਿਓ ਬ੍ਰਹਮ ਗਿਆਨੀ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਦਿਆਰਥੀ ਬਾਬਾ ਬਲਦੇਵ ਸਿੰਘ ਜੀ ਬੈਠੇ ਜੋਗੇ ਵਾਲੇ ਤੋਂ, ਬਾਬਾ ਕੁਲਦੀਪ ਸਿੰਘ ਆਏ ਆ, ਬਾਬਾ ਰੇਸ਼ਮ ਸਿੰਘ ਬੈਠੇ ਆ। ਗੁਰਮੁਖ ਪਿਆਰਿਓ ਜਿਨ੍ਹਾਂ ਟਕਸਾਲਾਂ ਦੇ ਅੰਦਰੋਂ ਵਿਦਿਆ ਪੜ੍ਹੀ ਹੈ, ਗੁਰੂ ਸਾਹਿਬ ਦੀ ਚਲਾਈਆਂ ਹੋਈਆਂ ਟਕਸਾਲਾਂ, ਵਿਦਿਆ ਦੇ ਭੰਡਾਰ, ਵਿਦਿਆ ਦੇ ਖਜ਼ਾਨੇ ਬਖਸ਼ੇ ਸਤਿਗੁਰਾਂ ਨੇ। ਵਿਦਿਆ ਮਾਰਤੰਡ ਬਾਬਾ ਗੁਰਬਚਨ ਸਿੰਘ ਜੀ, ਵਿਦਿਆ ਦੇ ਸੂਰਜ, ਸ਼ੁੱਧ ਪਾਠ ਅੱਜ ਦੁਨੀਆ ਦੇ ਹਰ ਕੋਨੇ 'ਚ ਟਕਸਾਲ ਦੇ ਪੜ੍ਹਾ ਪੜ੍ਹਾਏ ਵਿਦਿਆਰਥੀ ਜਿਹੜੇ ਸ਼ੁੱਧ ਬਾਣੀ ਦਾ ਪਾਠ, ਸ਼ੁੱਧ ਅਰਥ। ਤੇ ਸਤਿਗੁਰ ਦੀ ਰਹਿਮਤ ਨਾਲ ਸਾਲਾਂ ਬੱਧੀ ਉਸੇ ਦਮਦਮੀ ਟਕਸਾਲ ਵਿੱਚ ਦਾਸ ਨੂੰ ਵੀ ਰਹਿਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ, ਮਹਾਂਪੁਰਖਾਂ ਸਾਧੂਆਂ ਵਿਦਵਾਨਾਂ ਦੇ ਜੋੜੇ ਝਾੜਨ ਦਾ। ਤੇ ਉਹਨਾਂ ਜੋ ਕਿਰਪਾ ਕੀਤੀ ਮੈਂ ਤੁਹਾਡੇ ਚਰਨਾਂ 'ਚ ਸਾਂਝੀ ਕਰਾਂ ਗੁਰਮੁਖ ਪਿਆਰਿਓ। ਬਿੰਦੀ ਦੇ ਨਾਲ ਵੀ ਅਰਥ ਦਾ ਫਰਕ ਪੈ ਜਾਂਦਾ, ਵਿਸ਼ਰਾਮ ਨਾਲ ਲਗਾ ਮਾਤਰਾ ਦੇ ਨਾਲ ਅਰਥ ਬਦਲ ਜਾਂਦੇ ਆ, ਅਧਿਕ ਦੇ ਨਾਲ ਫਰਕ ਪੈ ਜਾਂਦਾ। ਜੇ ਕਹਤਾ ਜਬ ਰਾਮ ਨਾਮ ਮਨ ਲਾਗਾ ਜਮ ਲਜਾਏ ਕਰ ਭਾਗਾ, ਲਜਾਏ ਕਹਿੰਦੇ ਲੈ ਜਾਣਾ, ਲੈ ਜਾਣ ਦੀ ਕਰਿਆ। ਜਦੋਂ ਬੰਦਾ ਰੱਬ ਨਾਲ ਜੁੜਿਆ ਉਹਨੂੰ ਜਮ ਲੈ ਕੇ ਭੱਜ ਗਏ, ਤੇ ਫਿਰ ਬਚੂ ਕਿਹੜਾ ਵੀ ਜੇ ਰੱਬ ਨਾਲ ਜੁੜੇ ਨੂੰ ਜਮ ਲੈ ਕੇ ਭੱਜ ਗਏ। ਜਬ ਰਾਮ ਨਾਮ ਮਨ ਲਾਗਾ ਜਮ ਲੱਜਾਏ ਕਰ ਭਾਗਾ, ਲੱਜਾ ਦੇ ਸਹਿਤ ਸ਼ਰਮਸ਼ਾਰ ਹੋ ਕੇ ਭੱਜ ਗਏ। ਜਮ ਵੀ ਇਹਦਾ ਹੁਣ ਸਾਡੇ ਨਾਲ ਵਾਹ ਵਾਸਤਾ ਨਹੀਂ ਰਿਹਾ, ਦੂਰ ਰਹੀ ਉਹ ਜਨ ਤੇ ਬਾਟ, ਜੇ ਪਿੰਡ ਲੂਟੀ ਪਨਿਹਾਰੀ ਸੋ ਮਾਰਗ ਸੰਤਨ ਦੂਰਾਰੀ। ਰਹੋ ਵਿਚਾਰ ਪੁੱਤਰੀ ਕੌਲ ਨਾ ਪਾਲਿਓ, ਗੁਰੂ ਦਾ ਬਚਨ ਨਾ ਮੰਨ ਸਕੇ। ਆਖਿਆ ਮਹਾਰਾਜ ਬੜੇ ਬਰਤਨ ਨੇ ਲੰਗਰ ਵਿੱਚ ਪਏ।
ਕੋਈ ਕਮੀ ਹੈ? ਸਤਿਗੁਰ ਕਹਿੰਦੇ ਨਹੀਂ, ਇਹ ਕੌਲ ਕੱਢਣਾ, ਇਹ ਬਰਤਨ ਕੱਢਣਾ। ਆਖਿਆ ਫਿਰ ਮਹਾਰਾਜ ਬੜੇ ਸਿੱਖ ਆ, ਸਾਡੇ ਤੋਂ ਹੀ ਜ਼ਰੂਰ ਗੰਦੇ ਨਾਲੇ 'ਚ ਹੱਥ ਮਰਵਾਉਣਾ, ਬੜੇ ਸਿੱਖ ਆ, ਕਿਸੇ ਨੂੰ ਕਹਿ ਦੋ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਬਾਬੇ ਲਹਿਣੇ ਵੱਲ ਜਦੋਂ ਕੀਤਾ ਨਾ ਧਿਆਨ, ਤੇ ਆਖਿਆ ਲਹਿਣਿਆ ਚਿੱਕੜ 'ਚ ਕੌਲ ਡਿੱਗ ਪਿਆ। ਸਣ ਕੱਪੜੇ ਗੁਰਮੁਖ ਪਿਆਰਿਓ ਚਿੱਕੜ 'ਚ ਛਾਲ ਮਾਰ ਦਿੱਤੀ, ਨਾਲੇ ਹੱਥ ਜੋੜੇ ਆਖਿਆ ਖਿਮਾ ਕਰਿਓ ਮਹਾਰਾਜ, ਇੱਕ ਛੋਟੇ ਜਿਹੇ ਕੌਲ ਬਰਤਨ ਵਾਸਤੇ ਤੁਹਾਨੂੰ ਬਾਰ-ਬਾਰ ਬਚਨ ਕਰਨਾ ਪਿਆ। ਸੱਚੇ ਪਾਤਸ਼ਾਹ ਖਿਮਾ ਕਰਿਓ, ਤੁਸੀਂ ਪਹਿਲਾਂ ਮੈਨੂੰ ਹੁਕਮ ਕਰ ਦਿੰਦੇ, ਮੈਂ ਤਿਆਰ ਸੀ। ਤਿਆਰ ਬਰ ਤਿਆਰ ਚਿੱਕੜ ਕੌਲ ਚੋਂ ਕੌਲ ਚਿੱਕੜ ਚੋਂ ਕੱਢ ਲਿਆ, ਚਿੱਕੜ ਚੋਂ ਕੌਲ ਕੱਢ ਲਿਆ। ਸਤਿਗੁਰ ਮੁਸਕਰਾ ਪਏ, ਆਖਿਆ ਪਤਾ ਤੇ ਮੈਨੂੰ ਵੀ ਹੈ ਕਿ ਬੜੇ ਕੌਲ ਬਰਤਨ ਪਏ, ਲੰਗਰ 'ਚ ਕੋਈ ਕਮੀ ਨਹੀਂ ਆ, ਪਰ ਮੈਂ ਤਾਂ ਇਹ ਦੇਖ ਰਿਹਾ ਸੀ ਕਿ ਜਿਹੜਾ ਚਿੱਕੜ ਚੋਂ ਡਿੱਗੇ ਕੌਲ ਨੂੰ ਕੱਢਣ ਦੀ ਸਮਰੱਥਾ ਰੱਖਦਾ, ਉਹੀ ਹਜ਼ਾਰਾਂ ਲੱਖਾਂ ਤੇ ਕਰੋੜਾਂ ਚਿੱਕੜ ਵਿੱਚ ਡਿੱਗੇ ਪਏ ਮਨੁੱਖਾਂ ਨੂੰ, ਮੋਹ ਮਾਇਆ ਪਦਾਰਥ ਦੇ ਚਿੱਕੜ ਵਿੱਚ ਡੁੱਗੇ ਡੁੱਬੇ ਪਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਚਿੱਕੜ ਵਿੱਚ ਡਿੱਗੇ ਪਏ ਲੋਕਾਂ ਨੂੰ ਕੱਢਣ ਦੀ ਸਮਰੱਥਾ ਰੱਖੇ। ਮੈਂ ਤੇ ਇਹ ਡਿਊਟੀ ਲਾਉਣੀ ਸੀ ਕਿ ਕਰੋੜਾਂ ਲੋਕ ਜਿਹੜੇ ਪੰਕ ਜੋ ਮੋਹ ਪਗ ਨਹੀਂ ਚੱਲੈ ਹਮ ਦੇਖਾਂ ਤੈ ਡੂਬ, ਜਿਹੜੇ ਮੋਹ ਰੂਪੀ ਚਿੱਕੜ ਦੇ ਅੰਦਰ, ਪੰਕਜ ਮੋਹ ਨਹੀਂ ਕਹਿਣਾ, ਜੇ ਪੰਕਜ ਮੋਹ ਕਹਿਤਾ ਤੇ ਪੰਕਜ ਦਾ ਅਰਥ ਹੁੰਦਾ ਕਮਲ, ਪੰਕ ਨਾਮ ਚਿੱਕੜ ਦਾ ਜਨਮ ਜਨਮ ਲੈਣਾ। ਤੇ ਇੱਥੇ ਗੁਰਮੁਖ ਜਿਹੜਾ ਚਿੱਕੜ 'ਚ ਪੈਦਾ ਹੁੰਦਾ ਉਹ ਕਮਲ ਨਹੀਂ, ਇੱਥੇ ਆ ਪੰਕ ਜੋ ਮੋਹ, ਜਿਹੜਾ ਮੋਹ ਰੂਪੀ ਚਿੱਕੜ ਆ ਤੇ ਮੋਹ ਰੂਪੀ ਚਿੱਕੜ 'ਚ ਸੰਸਾਰ ਡਿੱਗ ਰਿਹਾ, ਸੰਸਾਰ ਫਸਿਆ ਪਿਆ, ਪਗ ਨਹੀਂ ਚੱਲੈ, ਪਗ ਨਾ ਪੈਰ ਦਾ ਪੈਰ ਗਾਂਹ ਨਹੀਂ ਤੁਰਦਾ, ਦਲਦਲ 'ਚ ਧੱਸਦਾ ਜਾ ਰਿਹਾ ਮਨੁੱਖ, ਹਮ ਦੇਖਾਂ ਤੈ ਡੂਬੀਐ। ਮੋਹ ਰੂਪੀ ਚਿੱਕੜ ਚੋਂ ਹਜ਼ਾਰਾਂ ਕਰੋੜਾਂ ਡਿੱਗੇ ਹੋਏ ਮਨਾਂ ਨੂੰ ਕੱਢਣ ਦੀ ਕਿਹਦੀ ਅਵਸਥਾ? ਮੈਂ ਤੇ ਇਹ ਡਿਊਟੀ ਲਾਉਣੀ ਸੀ। ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਦੇਖੋ, ਬਚਨ ਮੰਨਿਆ ਬਾਬੇ ਲਹਿਣੇ ਨੇ। ਅੱਧੀ ਰਾਤ ਨੂੰ ਆਖਿਆ ਕਿ ਆ ਮੇਰੀਆਂ ਚਾਦਰਾਂ ਮੈਲੀਆਂ ਹੋ ਗਈਆਂ, ਧੋ ਕੇ ਲਿਆਉਣੀਆਂ, ਰਾਵੀ ਦਰਿਆ ਤੋਂ, ਵਗਦੇ ਦਰਿਆ ਤੋਂ ਧੋ ਕੇ ਲਿਆਉਣੀਆਂ। ਤੇ ਸਾਰਿਆਂ ਨੇ ਆਖਿਆ ਬਾਬਾ ਪੋਹ ਮਾਘ ਦੀਆਂ ਰਾਤਾਂ ਅੱਜ ਕੱਲ੍ਹ ਤੇ ਦਿਨੇ ਕੱਪੜੇ ਨਹੀਂ ਸੁੱਕਦੇ, ਰਾਤ ਨੂੰ ਕਿੱਥੋਂ ਸੁੱਕਣਗੇ? ਉਹ ਮਾਘ ਦੀਆਂ ਰਾਤਾਂ, ਠੰਡ ਦਾ ਮੌਸਮ, ਦਿਨੇ ਕੱਪੜੇ ਨਹੀਂ, ਸੂਰਜ ਤੇ ਕਦੇ ਦਿਖਾਲੀ ਦਿੰਦਾ, ਦਿਨ ਸਮੇਂ ਧੁੰਦਾਂ ਪਈਆਂ ਰਹਿੰਦੀਆਂ। ਸੱਚੇ ਪਾਤਸ਼ਾਹ ਧੋਣੇ ਹੀ ਆ, ਦਿਨੇ ਧੋ ਲਿਆਵਾਂਗੇ ਬਸਤਰ ਤੁਹਾਡੀਆਂ ਚਾਦਰਾਂ। ਪਰ ਜਦੋਂ ਬਾਬੇ ਲਹਿਣੇ ਨੂੰ ਆਖਿਆ ਸਤ ਬਚਨ, ਚਾਦਰਾਂ ਚੱਕੀਆਂ ਤੁਰ ਪਏ ਕਰਤਾਰ ਦੇ ਰੰਗਾਂ ਵਿੱਚ। ਅੱਧੀ ਰਾਤ ਨੂੰ ਗੁਰੂ ਨੇ ਹੁਕਮ ਕੀਤਾ, ਕੋਈ ਗੁਰੂ ਦੇ ਬਚਨ ਵਿੱਚ ਕਲਾ, ਕੋਈ ਗੁਰੂ ਦੇ ਬਚਨ ਵਿੱਚ ਰਾਜ। ਵਾ ਗੁਰੂ ਦਾ ਬਚਨ ਮੰਨਣਾ, ਹੁਕਮ ਮੰਨਣਾ, ਤਨ ਮਨ ਧਨ ਸਭ ਸੌਂਪ ਗੁਰ ਕੋ। ਹੁਕਮ ਮੰਨਿਆ ਪਾਈਐ, ਸਤਿਗੁਰ ਦਾ ਬਚਨ ਹੁਕਮ ਮੰਨਣਾ, ਸਭ ਤੋਂ ਪਹਿਲਾਂ ਤਨ ਮਨ ਧਨ ਸੌਂਪਣਾ। ਤੇ ਸੌਂਪ ਕੇ ਵੀ ਗੱਲ ਨਹੀਂ ਬਣਨੀ ਜਿੰਨਾ ਚਿਰ ਹੁਕਮ ਨਹੀਂ ਮੰਨਿਆ। ਤਨ ਮਨ ਧਨ ਸਭ ਸੌਂਪ, ਸੌਂਪ ਦੇਣਾ ਸਾਰਾ ਕੁਝ।
ਤਨ ਮਨ ਧਨ ਸਭ ਸੌਪ ਗੁਰ ਕੋ, ਹੁਕਮ ਮੰਨਿਆ ਪਾਈਐ। ਹੁਕਮ ਮੰਨਣਾ ਗੁਰੂ ਦਾ ਫੇਰ ਪ੍ਰਾਪਤੀ ਗੁਰਮੁਖ ਪਿਆਰੇ, ਹੁਕਮ ਮੰਨਣਾ ਗੁਰੂ ਦਾ, ਬਚਨ ਮੰਨਣਾ। ਬਾਬੇ ਲਹਿਣੇ ਨੇ ਚਾਦਰਾਂ ਰੱਖੀਆਂ ਮੋਢੇ ਤੇ, ਤੁਰ ਪਿਆ ਬਾਬਾ ਲਹਿਣਾ ਰਾਵੀ ਵੱਲ ਨੂੰ, ਤੇ ਨਾਲੇ ਕੀ ਗਾਉਂਦਾ ਜਾਂਦਾ, ਕਹਿੰਦਾ ਸੱਚੇ ਪਾਤਸ਼ਾਹ ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ,
ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ,
ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ,
ਓ ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ,
ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ,
ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ,
ਓ ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ,
ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ,
ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ,
ਓ ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ,
ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ,
ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ, ਤੂੰ ਜਾਣੇ ਕਰਤਾਰ,
ਓ ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ,
ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ,
ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ।
ਬਾਬਾ ਲਹਿਣਾ ਜੀ ਜਾ ਰਹੇ ਆ ਚਾਦਰਾਂ ਮੋਢੇ ਤੇ, ਤੇ ਦਿਲ ਦਿਮਾਗ ਵਿੱਚ ਗੁਰੂ ਦਾ ਬਚਨ ਵਸਿਆ, ਰੋਮ ਰੋਮ ਵਿੱਚ ਸਤਿਗੁਰ ਦਾ ਸਿਮਰਨ। ਅੱਧੀ ਰਾਤ ਨੂੰ ਤੋਰਿਆ, ਕਰਤਾਰ ਦੀਆਂ ਕਰਤਾਰ ਜਾਣੇ, ਮਹਾਰਾਜ ਦੀਆਂ ਮਹਾਰਾਜ ਜਾਣੇ। ਪਰ ਕੁਦਰਤ ਖੁਦਾ ਦੀ ਜਿਉਂ-ਜਿਉਂ ਬਾਬੇ ਲਹਿਣੇ ਦੇ ਕਦਮ ਵਧੇ ਨਾ ਰਾਵੀ ਦਰਿਆ ਵੱਲ, ਗੁਰਮੁਖ ਪਿਆਰਿਓ, ਕਦਮ ਕਦਮ ਤੇ ਚਾਨਣ ਹੁੰਦਾ ਗਿਆ। ਕਦਮ ਅੱਧੀ ਰਾਤ ਦਾ ਸਮਾਂ ਸੀ, ਪਰ ਕਦਮ ਕਦਮ ਤੇ ਚਾਨਣ। ਬਾਬਾ ਲਹਿਣਾ ਸੱਤ ਬਚਨ ਕਹਿ ਕੇ ਗੁਰੂ ਦਾ ਹੁਕਮ ਮੰਨ ਕੇ ਤੁਰਿਆ। ਉਸ ਗੁਰੂ ਦਾ ਜਿਹੜੇ ਗੁਰੂ ਦੇ ਹੁਕਮ ਵਿੱਚ ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਜਿਹਦੇ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਜਿਹਦੇ ਭੈ ਵਿੱਚ ਹੁਕਮ ਵਿੱਚ ਸੂਰਜ ਤੇ ਚੰਦਰਮਾ, ਭੈ ਵਿੱਚ ਸਾਰਾ ਮੌਸਮ, ਉਹ ਵਾਹਿਗੁਰੂ ਅਕਾਲ ਪੁਰਖ ਗੁਰਮੁਖ ਪਿਆਰਿਓ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਹੁਕਮ ਮੰਨਿਆ, ਜਿਨ੍ਹਾਂ ਦੇ ਹੁਕਮ ਦੇ ਵਿੱਚ ਹੀ ਆ ਸੂਰਜ ਤੇ ਚੰਦਰਮਾ। ਅੱਧੀ ਰਾਤ ਨੂੰ ਤੁਰੇ, ਬਚਨ ਤੇ ਸ਼ਰਧਾ ਸੀ, ਸ਼ੰਕਾ ਨਹੀਂ ਸੀ ਸਿਨ ਮਾਤਰ ਵੀ। ਸ਼ੰਕਾ ਪੈ ਜਾਵੇ ਸ਼ਰਧਾ ਟੁੱਟ ਜਾਂਦੀ ਹੈ, ਪ੍ਰਾਪਤੀ ਨਹੀਂ। ਸ਼ੰਕਾ ਨਹੀਂ ਸੀ ਗੁਰੂ ਦੇ ਬਚਨ ਤੇ, ਪੂਰਨ ਸ਼ਰਧਾ। ਸਿੱਖ ਦਾ ਜੀਵਨ ਬਾਬੇ ਲਹਿਣੇ ਦਾ, ਭਾਈ ਲਹਿਣੇ ਦਾ ਜੀਵਨ ਇੱਕ ਸਿੱਖ ਦਾ ਜੀਵਨ। ਗੁਰੂ ਦਾ ਬਚਨ ਮੰਨਿਆ, ਸਤ ਬਚਨ ਕਹਿ ਕੇ। ਜਿਵੇਂ ਗੁਰੂ ਨਾਨਕ ਸਾਹਿਬ ਨੇ ਨਾਨਕ ਮਤੇ ਆਖਿਆ ਸੀ ਨਾ, ਜਾ ਦਰਿਆ ਤੇ ਮਰਦਾਨਿਆਂ ਲੀਕ ਮਾਰਦਾ ਆਈ, ਪਾਣੀ ਤੇਰੇ ਪਿੱਛੇ ਆਊਗਾ ਪਰ ਮੁੜ ਕੇ ਨਾ ਦੇਖੀ। ਮਾਰਦਾ ਆਇਆ ਮਰਦਾਨਾ ਲੀਕ, ਗੁਰਮੁਖ ਪਿਆਰਿਓ ਪਾਣੀ ਮਗਰੇ ਤੁਰਿਆ ਆਇਆ। ਖਿਆਲ ਆ ਗਿਆ, ਕਹਿੰਦਾ ਦੇਖਾਂ ਤੇ ਸਹੀ ਆਉਂਦਾ ਵੀ ਹੈ ਕਿ ਐਵੇਂ ਲੀਕ ਮਾਰਦਾ ਆਉਣਾ। ਜਦੋਂ ਮੁੜ ਕੇ ਪਛਾਣ ਦੇਖਿਆ, ਬਸ ਪਾਣੀ ਉੱਥੇ ਹੀ ਖੜ ਗਿਆ। ਬਹੁਤ ਵੱਡਾ ਡੈਮ ਪਾਣੀ ਦਾ ਨਾਨਕ ਮਤਾ ਸਾਹਿਬ ਦੇ ਨੇ, ਜਿਨ੍ਹਾਂ ਗੁਰੂ ਦਾ ਬਚਨ ਮੰਨਿਆ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਵਾਹਿਗੁਰੂ ਅਕਾਲ ਪੁਰਖ ਦਾ ਰੂਪ, ਸਤ ਕਰਤਾਰ ਦਾ ਜਾਪ ਭਾਈ ਮਰਦਾਨੇ ਨੂੰ ਦਿੱਤਾ ਤੇ ਆਪ ਸਤਿਗੁਰ ਨਿਰੰਕਾਰ ਦਾ ਜਾਪ ਤੁਰੇ ਜਾ ਰਹੇ। ਆਖਿਆ ਮਰਦਾਨਿਆ ਜਾਪ ਕਰ, ਗੁਰੂ ਦਾ ਬਚਨ ਗੁਰ ਕਹਿਆ ਸਾਕਾਰ ਕਮਾਵੋ। ਪਾਣੀ ਤੇ ਤੁਰਿਆ ਜਾਵੇ ਮਰਦਾਨਾ ਨਾਲ। ਅੱਜ ਤੇ ਸਾਨੂੰ ਕਰਾਮਾਤਾਂ ਜੀਆਂ ਲੱਗਦੀਆਂ, ਪਰ ਨਹੀਂ ਗੁਰਮੁਖ ਪਿਆਰਿਓ, ਸੱਚੇ ਬਚਨ ਜੋ ਇਤਿਹਾਸ ਗੁਰੂ ਦੇ ਘਰ ਵਿੱਚ ਤੇ ਕਰਾਮਾਤਾਂ ਅਚਨਚੇਤ ਵਰਤਦੀਆਂ ਆਪਣੇ ਆਪ। ਕਰਾਮਾਤ ਕਰਾਮਾਤ ਸਤਿਗੁਰ ਨੇ ਕੋਈ ਸੋਭਾ ਵਧਾਉਣ ਵਾਸਤੇ ਜਾਂ ਕਿਸੇ ਨੂੰ ਪਿੱਛੇ ਲਾਉਣ ਵਾਸਤੇ ਨਹੀਂ, ਅਚਨਚੇਤ ਦੁਨੀਆ ਦੇ ਭਲੇ ਲਈ ਜਿਹੜੀਆਂ ਕਰਾਮਾਤਾਂ ਗੁਰੂ ਨਾਨਕ ਦੇ ਘਰ ਵਿੱਚ ਵਰਤਦੀਆਂ, ਗੁਰੂ ਨਾਨਕ ਦੇ ਸਿੱਖਾਂ 'ਚ, ਗੁਰੂ ਨਾਨਕ ਦੇ ਘਰ ਦੇ ਕੂਕਰਾਂ ਦੇ ਅੰਦਰ ਗੁਰਮੁਖ ਪਿਆਰਿਓ ਇਹ ਤਾਕਤਾਂ ਜਿਹੜੇ ਗੁਰੂ ਨਾਨਕ ਦੇ ਬਣੇ। ਸਤਿਗੁਰ ਦੀ ਰਹਿਮਤ ਗੁਰਮੁਖ ਪਿਆਰਿਓ, ਸਤਿਗੁਰ ਦਾ ਬਚਨ ਮੰਨਿਆ ਮਰਦਾਨੇ ਤੁਰਿਆ ਜਾਵੇ ਪਾਣੀ ਦੇ ਉੱਤੇ, ਜਿਵੇਂ ਸੜਕ ਤੇ ਤੁਰਿਆ ਜਾਂਦਾ ਮਨੁੱਖ, ਤੇ ਸਤ ਕਰਤਾਰ ਦਾ ਜਾਪ ਛੱਡ ਕੇ ਕਹਿੰਦਾ ਮੈਂ ਵੀ ਜਪਾਂ ਜਿਹੜਾ ਗੁਰੂ ਨਾਨਕ ਸਾਹਿਬ ਜਪ ਰਹੇ। ਜਦੋਂ ਲੱਗਿਆ ਜਪਣ ਤੇ ਗੋਡੇ ਗੋਡੇ ਹੇਠਾਂ ਪਾਣੀ 'ਚ ਹੋ ਗਿਆ, ਨਾਲ ਦੀ ਨਾਲ ਲੱਗਿਆ ਡੁੱਬਣ। ਕਹਿੰਦਾ ਮਹਾਰਾਜ ਬਚਾਓ। ਸਤਿਗੁਰ ਕਹਿੰਦੇ ਸਤ ਕਰਤਾਰ ਕਹੇ, ਫਿਰ ਸਤ ਕਰਤਾਰ ਕਿਹਾ ਤੇ ਪਾਣੀ ਦੇ ਉੱਤੇ ਆ। ਗੁਰੂ ਦਾ ਬਚਨ ਮੰਨਣਾ ਸੀ ਗੁਰਮੁਖੋ, ਗੁਰੂ ਦਾ ਹੁਕਮ।
ਪਰ ਫਰਕ ਆਹੀ ਆ ਗਿਆ ਗੁਰਮੁਖੋ। ਕਈ ਕਹਿੰਦੇ ਬਾਬਾ ਜੀ ਪੁਰਾਣੇ ਸਿੱਖਾਂ ਤੇ ਅੱਜ ਦੇ ਸਿੱਖਾਂ 'ਚ ਫਰਕ ਕੀ ਹੈ? ਫਰਕ ਕੀ? ਇੰਨੀ ਚੜ੍ਹਦੀ ਕਲਾ ਹੁੰਦੀ ਸੀ, ਛੋਲਿਆਂ ਦੀਆਂ ਮੁੱਠਾਂ ਖਾ ਕੇ ਵੀ ਸਿੰਘ ਲੜਦੇ ਸੀ, ਜੰਗਲਾਂ 'ਚ ਰਹਿੰਦੇ ਵੀ ਇਹੋ ਜੀ ਜੰਗ ਲੜਦੇ ਸੀ, ਘੋੜਿਆਂ ਦੀਆਂ ਕਾਠੀਆਂ ਤੇ ਆਰਾਮ ਕਰਕੇ ਵੀ ਤਿਆਰ ਬਰ ਤਿਆਰ, ਇੰਨੇ ਪੱਕੇ ਹੁੰਦੇ ਸੀ ਸਿੱਖ। ਫਰਕ ਕੀ ਆ? ਤੇ ਬੇਨਤੀ ਕਰਨੀ ਪੈਂਦੀ ਗੁਰਮੁਖੋ, ਪੁਰਾਤਨ ਸਿੱਖ ਉਹ ਕਰਦੇ ਜੋ ਗੁਰੂ ਕਹਿੰਦਾ, ਤੇ ਅੱਜ ਅਸੀਂ ਕਹਿੰਦੇ ਆ ਕਿ ਗੁਰੂ ਉਹ ਕਰੇ ਜੋ ਅਸੀਂ ਕਹਿੰਦੇ। ਅਸੀਂ ਸਿਆਣੇ ਹੋ ਗਏ ਆ ਨਾ ਗੁਰੂ ਨਾਲ, ਅਸੀਂ ਗੁਰੂ ਦਾ ਹੁਕਮ ਨਹੀਂ ਮੰਨਣਾ, ਗੁਰੂ ਸਾਡਾ ਮੰਨੇ। ਪਰ ਬਾਣੀ ਕਹਿੰਦੀ ਗੁਰੂ ਦਾ ਬਚਨ ਮੰਨ, ਗੁਰ ਕਹਿਆ ਸਾਕਾਰ ਕਮਾਵ, ਗੁਰ ਕੀ ਕਰਨੀ ਕਾਹੇ ਧਾਵ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਸਤਿਗੁਰ ਕਹਿ ਰਿਹਾ ਉਹਨੂੰ ਮੰਨਣਾ। ਪਰ ਅਸੀਂ ਸਿਆਣੇ ਹੋ ਗਏ, ਅਸੀਂ ਕਹਿੰਦੇ ਗੁਰੂ ਉਹ ਕਰੇ ਜੋ ਅਸੀਂ ਕਹਿੰਦੇ, ਅਸੀਂ ਸਿਆਣੇ ਆ। ਤੇ ਗੁਰਸਿੱਖ ਕਹਿੰਦਾ ਜੀ ਇਹ ਤੇ ਬੜਾ ਫਰਕ ਆ। ਆਖਿਆ ਭਲਿਆ ਇਸੇ ਕਰਕੇ ਤੇ ਬੇੜਾ ਗਰਕ ਆ, ਇਸੇ ਇਹ ਤੇ ਬੜਾ ਫਰਕ ਹੈ, ਇਸੇ ਕਰਕੇ ਤੇ ਬੇੜਾ ਗਰਕ ਆ। ਅਸੀਂ ਕਹਿੰਦੇ ਗੁਰੂ ਉਹ ਕਰੇ ਜੋ ਅਸੀਂ ਕਹਿੰਦੇ ਆ। ਪੁਰਾਤਨ ਸਿੱਖ ਉਹ ਕਹਿੰਦੇ ਸੀ, ਕਰਦੇ ਸੀ ਜੋ ਗੁਰੂ ਕਹਿੰਦਾ।